ਬਾਰਡਰ ਤੇ ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗੇ ਸਨ। ਅੱਜ ਇਸੇ ਤਰ੍ਹਾਂ ਸਵੇਰੇ ਤੁਹਾਨੂੰ ਰੋਹ ਦੀ ਖੀਰ ਦੇ ਲੰਗਰ ਦਿਖਾਏ ਗਏ, ਹੁਣ ਦੁੱਧ ਦੇ ਲੰਗਰ ਨਾਲ ਦੇਸੀ ਘਿਓ ਦੇ ਬਣਾਏ ਹੋਏ ਬਿਸਕੁਟ ਵਰਤਾਏ ਜਾ ਰਹੇ ਨੇ ਵੀਰਾਂ ਵੱਲੋਂ।
ਦੇ ਦਿਓ।
ਤੇ ਆਪਾਂ ਗੱਲਬਾਤ ਕਰਦੇ ਆ, ਪਿੰਡ ਜਾਣਨ ਦਾ ਯਤਨ ਕਰਦੇ ਆ ਕਿ ਕਿਹੜੇ ਪਿੰਡ ਤੋਂ ਵੀਰਾਂ ਨੇ ਸੇਵਾ ਲਈ ਹੈ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਹੜੇ ਪਿੰਡ ਤੋਂ ਸੇਵਾ ਲਈ ਹੈ?
ਪਿੰਡ ਠਾਸਕਾ ਜੀ, ਜ਼ਿਲ੍ਹਾ ਮੋਹਾਲੀ।
ਜ਼ਿਲ੍ਹਾ ਮੋਹਾਲੀ।
ਹਾਂਜੀ।
ਤੇ ਕਿਹਦੇ ਦੀ ਸੇਵਾ?
ਹਾਂਜੀ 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 ਕੇਸਰ ਵਾਲਾ ਦੁੱਧ ਜੀ, ਬਿਸਕੁਟ।
ਦੁੱਧ ਦੇ ਲੰਗਰਾਂ ਦੀ। ਕੇਸਰ ਦਾ ਦੁੱਧ ਤੇ ਨਾਲ ਦੇਸੀ ਘਿਓ ਦੇ।
ਬਿਸਕੁਟ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਨੌਜਵਾਨ ਵੀਰਾਂ ਨੇ ਸੇਵਾ ਲੈ ਕੇ ਆਏ ਨੇ ਕੇਸਰ ਵਾਲਾ ਦੁੱਧ ਤੇ ਨਾਲ ਦੇਸੀ ਘਿਓ ਦੇ ਬਣਾਏ ਹੋਏ ਬਿਸਕੁਟ, ਕਿਉਂਕਿ ਲੰਗਰ ਵੀ ਜ਼ਰੂਰੀ ਨੇ, ਸੰਗਤਾਂ ਵੀ ਆ ਰਹੀਆਂ ਨੇ। ਇੱਕ ਸਾਡੇ ਨਾਲ ਬਹੁਤ ਸਤਿਕਾਰਯੋਗ ਸਾਡੇ ਬਾਬਾ ਜੀ ਨੇ, ਫਤਿਹਗੜ੍ਹ
ਰਾਜਵੀਰ ਸਿੰਘ, ਰਾਜਵੀਰ ਸਿੰਘ।
ਸਰਦਾਰ ਰਾਜਵੀਰ ਸਿੰਘ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਆਏ ਨੇ, ਇੱਥੇ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਮੋਰਚੇ ਬਾਰੇ?
ਪਹਿਲਾਂ ਤਾਂ ਸਾਰੀਆਂ ਸਿੰਘ ਸੰਗਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਮੋਰਚੇ ਬਾਰੇ ਇਸ ਤਰ੍ਹਾਂ ਹੈ ਵੀ ਸਿੱਖਾਂ ਦੇ ਨਾਲ ਪਹਿਲਾਂ ਵੀ ਬੇਇਨਸਾਫੀ ਹੋਈ, ਹੁਣ ਵੀ ਹੋਈ ਹੈ। ਇੱਕ ਸਰਸੇ ਵਾਲਾ ਸਾਧ ਛੁੱਟ ਸਕਦਾ। ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਪਰ ਸਾਡੇ ਜਿਹੜੇ ਸਿੰਘ ਹੈ ਉਹ ਅੰਦਰ ਬੈਠੇ ਡੱਕੇ, ਜਾਂ ਉਹਨਾਂ ਨੇ ਸਜ਼ਾ ਪੂਰੀ ਕਰ ਲਈ ਜੋ ਸੰਵਿਧਾਨ ਹੈ। ਇੱਕ ਪਾਸੇ ਕੇਂਦਰ ਸਰਕਾਰ ਕਹਿੰਦੀ ਹੈ ਵੀ ਸੰਵਿਧਾਨ 'ਚ ਰਹੋ, ਅਸੀਂ ਸੰਵਿਧਾਨ 'ਚ ਰਹਿ ਕੇ ਉਹਨਾਂ ਦੀ ਮਾਫੀ ਮੰਗ ਰਹੇ ਹਾਂ, ਕੋਈ ਗੁਨਾਹ ਨਹੀਂ ਕਰ ਰਹੇ। ਪਰ ਸਾਡੀ ਕੌਮ ਦੀ ਤਰਾਸਦੀ ਹੈ, ਗੁਰੂ ਸਾਹਿਬ ਦੇ ਵੇਲੇ ਵੀ ਸਿੱਖ ਕੌਮ ਦੇ ਵਿੱਚ ਬੜੀ ਗਦਾਰੀ ਸੀ, ਪਰ ਅੱਜ ਵੀ ਗਦਾਰੀ ਸਿੱਧੀ ਦਿਖ ਰਹੀ ਹੈ। ਅਕਾਲੀ ਲੀਡਰ ਸਭ ਤੋਂ ਵੱਧ, ਸ਼੍ਰੋਮਣੀ ਕਮੇਟੀ ਇਹ ਦੋਨੇ ਜ਼ਿੰਮੇਵਾਰ ਹੈ ਵੀ ਜਿਹੜੇ ਇਹਨਾਂ ਨੂੰ ਰਿਹਾ ਨਹੀਂ ਕਰਾ ਸਕਦੇ। ਇੱਕ ਅਕਾਲ ਤਖਤ ਦਾ ਜਥੇਦਾਰ ਦਾ ਹੱਕ ਬਣਦਾ ਤਾਂ ਉਰੇ ਆ ਕੇ ਬੈਠੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਹੱਕ ਤਾਂ ਜਿੰਨੇ ਮੈਂਬਰ ਤੇ ਉਰੇ ਬਹਿੰਦੇ, ਅਕਾਲੀ ਦਲ ਦੀ ਨੁਮਾਇੰਦਗੀ ਕਰਦੇ ਉਹਨਾਂ ਦਾ ਫਰਜ਼ ਦਾ ਸਭ ਤੋਂ ਪਹਿਲਾਂ ਆ ਕੇ ਉਹ ਬਹਿੰਦੇ, ਪਰ ਉਹ ਕਦੇ ਦਰਖ ਦੀ ਮੁਹਿੰਮ ਸ਼ੁਰੂ ਕਰ ਲਈ, ਕਦੇ ਕੁਛ ਕਰ ਲਈ, ਉਹ ਸਿਆਸੀਆਂ ਰੋਟੀਆਂ ਸੇਕ ਰਹੇ ਆ। ਜੇ ਅਕਾਲੀ ਦਲ ਜਾਂ ਸਿੱਖ ਸਿਰ ਧੜ ਦੀ ਬਾਜੀ ਲਾ ਦੇਣ ਵੀ ਅਸੀਂ ਸਾਰਾ ਕੁਝ ਠੱਪ ਕਰ ਦਾਂਗੇ, ਕਿਸਾਨ ਵੀ ਹੋ ਜਾਣ ਗੈਲ ਵੀ ਅਸੀਂ ਫਸਲ ਨਹੀਂ ਬੀਜਣੀ ਇੱਕ ਸਾਲ, ਆਪਣੇ ਖਾਣ ਜੋਗਾ ਬੀਜਾਂਗੇ ਵੀ ਜਿੰਨਾ ਚਿਰ ਸਾਰੇ ਬੰਦੀ ਸਿੰਘ ਰਿਹਾ ਨਹੀਂ ਹੁੰਦੇ। ਪਰ ਸਾਡਾ ਕੋਈ ਲੀਡਰ ਕੋਈ ਬਿਆਨ ਦਿੰਦਾ, ਕੋਈ ਕੋਈ ਦਿੰਦਾ। ਉਰੇ ਆ ਕੇ ਦੇਖੋ, ਦਿੱਲੀ ਦਾ ਅਸੀਂ ਗਏ ਆ ਮੋਰਚੇ, ਸਾਰੇ ਲੋਕ ਗਏ ਆ। ਸਭ ਤੋਂ ਪਹਿਲਾਂ ਸਾਡੀ ਟਰਾਲੀ ਗਈ ਹੈ ਕੁਲਵੰਤ ਸਿੰਘ ਪਤਾਰ ਦੀ, ਜਿਹੜਾ ਇਹ ਦੋ ਦਿਨ ਸਿਰਫ ਪਿੰਡ ਆਇਆ, ਅਸੀਂ ਉਹਨੂੰ ਸਨਮਾਨਿਤ ਵੀ ਕਰਿਆ। ਪਰ ਅੱਜ ਬੜੇ ਬੜੇ ਸਿੱਖੀ ਦੇ ਨਾਅਰੇ ਲਾਉਣੇ ਵਾਲੇ ਹੈ, ਬੜੇ ਬੜੇ ਉਹਨਾਂ ਕੋਲ ਸ੍ਰੀ ਸਾਹਿਬ ਫੜੇ ਹੋਏ ਵੀ ਵੱਢ ਦੇਂਗੇ ਜਿੱਕਣਾ, ਪਰ ਅੱਜ ਉਰੇ ਕੋਈ ਦਿਖ ਨਹੀਂ ਰਿਹਾ। ਅੱਜ ਲੋਕਲ ਲੋਕ ਜਾਂ ਜਿਹੜੇ ਪਿੰਡਾਂ ਦੇ ਵਿੱਚ ਸਿੱਖੀ ਨੂੰ ਪਿਆਰ ਕਰਦੇ ਉਹ ਲੋਕ। ਤੁਸੀਂ ਦੇਖੋ ਮੋਰਚੇ 'ਚ ਹੋ ਰਿਹਾ ਕਰ। ਪਰ ਮੇਰੀ ਸਪੈਸ਼ਲ ਬੇਨਤੀ ਆ ਮੋਹਾਲੀ ਦੇ ਲੋਕਾਂ ਨੂੰ, ਚੰਡੀਗੜ੍ਹ ਦੇ ਲੋਕਾਂ ਨੂੰ ਵੀ ਤੁਸੀਂ ਤਾਂ ਉਰੇ ਆਪਣੀ ਹਾਜ਼ਰੀ ਲਵਾ ਸਕਦੇ ਆ, ਦੋ ਘੰਟੇ ਚਾਰ ਘੰਟੇ ਲਵਾਓ। ਸਾਰੇ ਪਿੰਡਾਂ ਵਾਲੇ ਭਾਈਆਂ ਨੂੰ ਵੀ ਬੇਨਤੀ ਹੈ, ਕਿਸਾਨਾਂ ਨੂੰ ਵੀ ਕਿਸਾਨ ਲੀਡਰ ਆਉਣ। ਕਿਸਾਨ ਲੀਡਰ ਉਰੇ ਕਿਉਂ ਨਹੀਂ ਆ ਰਹੇ?
ਹੁਣ ਉਹਦੇ ਇਲਜ਼ਾਮ ਲੱਗ ਰਹੇ ਵੀ ਉੱਥੇ ਪੈਸਾ ਕਮਾਉਣ ਦਾ ਕਮਾ ਲਿਆ। ਜੇ ਸਾਡੇ ਕਿਸਾਨ ਲੀਡਰ ਨੇ ਜਿਹੜੇ ਹੁਣ ਇਹ ਕਹਿੰਦੇ ਬੰਦੀ ਸਿੰਘ ਰਿਹਾ ਕਰੋ, ਇਹ ਕੌਣ ਹੈ? ਇਹਨਾਂ ਵੀ ਕਿਸਾਨਾਂ ਦੇ ਮੁੰਡੇ, ਇਹਨਾਂ ਦੇ ਪਰਿਵਾਰ ਵੀ ਬੈਠੇ ਨੇ ਜਾ ਕੇ ਦਿੱਲੀ ਦੇ ਵਿੱਚ, ਠੀਕ ਹੈ। ਵੀ ਹੁਣ ਫੋਨਾਂ ਦੇ ਉੱਤੇ ਕਥਾ ਕਰ ਰਹੇ ਆ ਗਿਆਨੀ, ਬਹੁਤ YouTube channel ਬਣਾ ਲਏ, ਕਥਾ ਨਹੀਂ ਕੋਈ, ਇੱਕ ਗ੍ਰੰਥੀ ਕੋਈ ਕਥਾ ਕਰਦਾ, ਦੂਸਰਾ ਉਸੇ ਸ਼ਬਦ ਤੇ ਕੋਈ ਕਥਾ ਕਰ ਰਿਹਾ, ਪਰ ਉਹ ਕੋਈ ਆਇਆ ਉਰੇ? ਉਹ ਕਹਿੰਦੇ ਨੇ ਅੰਮ੍ਰਿਤ ਛਕੋ ਸਿੰਘ ਸਜੋ, ਕਿੱਥੇ ਅੱਜ ਉਹ ਜਿਹੜੇ ਬਵਈਆ ਕਾਰਾਂ 'ਚ ਘੁੰਮਦੇ ਲੀਡਰ? ਸਾਡਾ ਦੇਖੋ ਸ਼੍ਰੋਮਣੀ ਕਮੇਟੀ ਨੂੰ ਤੁਹਾਡੇ ਮਾਧਿਅਮ ਤੇ ਸੁਨੇਹਾ ਹੈ ਵੀ ਹਰਿਆਣੇ ਦੇ ਸਿੱਖਾਂ ਨੂੰ ਵੀ ਸੁਨੇਹਾ, ਖਾਸ ਕਰਕੇ ਦਾਦੂਵਾਲ ਜਿਹੜੇ ਉੱਥੇ ਪ੍ਰਧਾਨਗੀ ਕਰਦੇ ਰਹੇ, ਉਹ ਕਹਿੰਦੇ ਨੇ ਬੰਦੀ ਸਿੰਘ ਰਿਹਾ ਹੋ, ਸੁਖਬੀਰ ਬਾਦਲ ਵਿੱਚ ਨਹੀਂ ਹੋਣਾ ਚਾਹੀਦਾ। ਵੀ ਤੂੰ ਤਾਂ ਆ ਜਾ, ਤੂੰ ਵੀ ਆਰ ਐਸ ਐਸ ਦੀ ਗੋਦੀ 'ਚ ਬਹਿ ਗਿਆ ਜਾ ਕੇ, ਤੇ ਤੋਂ ਪ੍ਰਧਾਨਗੀ ਖੁੱਸ ਗਈ, ਤੂੰ ਹੁਣ ਛਾਲਾਂ ਮਾਰਦਾ, ਫੇਰ ਮਹੰਤਾਂ ਨੂੰ ਦੇਤੀ। ਉਹ ਦਿਨ ਦੂਰ ਨਹੀਂ ਬਾਈ ਜੀ ਜਿੰਨਾ ਚਿਰ ਜੇ ਹਰਿਆਣੇ 'ਚ ਕਬਜ਼ਾ ਹੋ ਗਿਆ ਮਹੰਤਾਂ ਦਾ, ਉਰੇ ਵੀ ਹੋ ਜਾਣਾ, ਇੱਥੇ ਹੋਊਗਾ ਪੱਕਾ। ਕਿਉਂ ਯਾਰ ਸਾਡੇ ਸਿੱਖਾਂ ਦੀ ਏਕਤਾ ਹੈ ਨਹੀਂ, ਉਰੇ ਆ ਨਹੀਂ ਰਹੇ। ਬਿਲਕੁਲ ਹੋਊਗਾ ਜੀ। ਹੁਣ ਜਿਹੜੇ ਬੰਦਾ ਪੱਗ ਬੰਨ੍ਹਦਾ, ਅੱਜ ਸਾਡਾ ਸਿੱਖੀ ਦੇ ਅਟੈਕ ਹੋ ਗਿਆ, ਪੱਗ ਦੇ ਨਿਸ਼ਾਨ ਤੇ ਹੋ ਗਿਆ। ਗੁਰੂ ਸਾਹਿਬ ਨੇ ਤਾਂ ਕਿਹਾ ਵੀ ਟੋਪੀ ਉਹ ਮਾੜੀ ਸਿੱਖ ਵਾਸਤੇ, ਉਹਨਾਂ ਨੇ ਕਹਿਤਾ ਹੈਲਮਟ ਪਾਓ। ਸਾਨੂੰ ਪੱਗ ਬੰਨਣ ਦਾ ਅਧਿਕਾਰ ਵੀ ਖੋਹ ਲੈਣਾ ਇਹਨਾਂ ਨੇ, ਥੋੜੇ ਦਿਨ ਠਹਿਰੋ। ਕਿਆ ਕਰਦੀ ਹੈ ਸਾਡੀ ਸਿੱਖ ਲੀਡਰਸ਼ਿਪ? ਤਾਂ ਹੀ ਤਾਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਤੁਸੀਂ ਦੇਖ ਲਿਓ, ਜੇ ਉਰੇ ਸ਼੍ਰੋਮਣੀ ਅਕਾਲੀ ਦਲ ਨਾ ਆਇਆ, ਚਾਹੇ ਸੁਤੰਤਰ ਅਕਾਲੀ ਦਲ ਹੈ, ਪਰਮਜੀਤ ਸਿੰਘ ਸੌਲੀ ਹੈ, ਚਾਹੇ ਹੋਰ ਅਕਾਲੀ ਦਲ ਹੈ, ਮਾਨ ਅਕਾਲੀ, ਮਾਨ ਸਾਹਿਬ ਦਾ ਹਾਲੇ ਹੋਰ ਵੀ ਅਕਾਲੀ ਦਲ ਹੈ, ਛੋਟੀ ਛੋਟੀਆਂ ਸਿੱਖ ਜਥੇਬੰਦੀਆਂ, ਉਹ ਸਾਰਿਆਂ ਨੂੰ ਆਉਣਾ ਚਾਹੀਦਾ ਇੱਥੇ, ਏਕਤਾ ਦਾ ਸਬੂਤ ਦੇਣਾ ਚਾਹੀਦਾ। ਸਬੂਤ ਦੇ ਕੇ ਇਕੱਠੇ ਹੋ ਕੇ ਤਾਂ ਹੀ ਮਸਲਾ ਹੱਲ ਹੋਣਾ। ਸਾਡੇ ਨਾਲ ਤਾਂ ਸਰਸੇ ਵਾਲੇ ਬੰਦੇ ਚੰਗੇ, ਕਢਾ ਲਿਆ ਬਾਹਰ, ਅਗਲੀ ਇਲੈਕਸ਼ਨ 'ਚ ਉਹਨੇ ਬਰੀ ਹੋ ਜਾਣਾ। ਜਦ ਉਹ ਬਰੀ ਹੋ ਗਿਆ ਉਹਦੀ ਪਾਵਰ ਹੋਰ ਵੱਧ ਜਾਣੀ ਹੈ, ਉਹ ਜੋ ਮਰਜ਼ੀ ਕਰੇ। ਹੁਣ ਉਰੇ ਸਾਡੇ ਦੇਖੋ ਵੀ ਕਾਸੇ ਵਾਲੇ ਬਾਬੇ ਉਹਨਾਂ ਲੰਗਰ ਲਾਇਆ, ਜਿਹੜੇ ਹੋਰ ਡੇਰੇ ਵਾਲੇ ਬਾਬੇ ਆਏ ਉਹਨਾਂ ਨੂੰ ਵੀ ਆਪਣੇ ਪੈਰੋਕਾਰ ਉਰੇ ਭੇਜਣੇ ਚਾਹੀਦੇ ਆ। ਇਹ ਨਾ ਹੈ ਵੀ ਗੁਰਦੁਆਰੇ ਬਣਾਈ ਜਾਣ ਉਹ ਇਕੱਲੇ, ਠੀਕ ਹੈ ਗੁਰੂ ਘਰ ਵੀ ਬਣਾਓ, ਪਰ ਇਹ ਤਾਂ ਹੈ ਵੀ ਹੁਣ ਰਾਹੀ ਤਾਂ ਕਰੋ ਸਿੱਖਾਂ ਦੀ। ਫੇਰ ਸਾਨੂੰ ਕਿਆ ਫਾਇਦਾ ਅੰਮ੍ਰਿਤ ਛਕਣ ਦਾ, ਪਖੰਡ ਕਰਨ ਦਾ? ਵੀ ਪਖੰਡ ਹੈ ਕਿ ਜਦ ਆਈ ਨਹੀਂ ਰਹੇ ਉਰੇ, ਕਿਉਂ ਕਹਿ ਰਹੇ ਆ ਉਹ ਵੀ ਅਸੀਂ ਦਸਤਖਤ ਦੀ ਮੁਹਿੰਮ ਚਲਾਤੀ? ਦਸਤਖਤ ਦੀ ਮੁਹਿੰਮ ਚਲਾਤੀ ਠੀਕ ਹੈ, ਪਰ ਉਰੇ ਆਓ, ਉਰੇ ਧਰਤੀ ਦਾ ਕੋਈ ਦਿਖ ਨਹੀਂ ਰਿਹਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਰੀ ਸਿੱਖ ਸੰਗਤ ਨੂੰ, ਖਾਸ ਕਰਕੇ ਪੰਜਾਬ ਵਾਸੀਆਂ, ਹਰਿਆਣੇ ਵਾਲਿਆਂ ਨੂੰ। ਦੇਖੋ ਸਾਡੇ ਨਾਲ ਤਾਂ ਐਮਪੀ ਵਾਲੇ ਸਿੱਖ ਚੰਗੇ, ਸਿੱਖਲੀਗਰ, ਉਹ ਵਿਚਾਰੇ ਆ ਗਏ ਉਰੇ, ਉਹ ਕਹਿੰਦੇ ਅਸੀਂ ਜਿੰਨਾ ਚਿਰ ਸਿੰਘ ਰਿਹਾ ਨਹੀਂ ਹੁੰਦੇ ਉਨਾ ਚਿਰ ਅਸੀਂ ਜਾਣਾ ਨਹੀਂ। ਫਿਰ ਸਾਡੇ ਕੋਲ ਸੁੱਖ ਸਹੂਲਤਾਂ, ਉਹ ਵਿਚਾਰਾ ਇੱਕ ਹੈਂਡੀਕੈਪਟ ਰਕਸ਼ੇ ਤੇ ਆ, ਏਸੀ ਕਮਰਿਆਂ ਦੇ ਵਿੱਚ ਬਹਿ ਕੇ ਜਿਹੜੇ ਹੀਟਰ ਲੱਗੇ ਹੋਏ ਬਿਆਨ ਦੇਣੇ ਸੌਖੇ ਆ। ਸਿੰਘਾਂ ਨੂੰ ਰਿਹਾ ਕਰੋ ਜੀ, ਕਦੇ ਅਕਾਲੀ ਦਲ ਕਹਿ ਦਿੰਦਾ, ਕਦੇ ਸ਼੍ਰੋਮਣੀ ਕਮੇਟੀ ਵਾਲੇ ਕਹਿ ਦਿੰਦੇ ਆ, ਕਦੇ ਕੋਈ ਕਹਿ ਦਿੰਦਾ ਜਥੇਬੰਦੀ ਆ, ਪਰ ਇੱਥੇ ਕੋਈ ਆ ਨਹੀਂ ਰਿਹਾ। ਕਿੰਨੀ ਮਾੜੀ ਗੱਲ ਹੈ। ਪਰ ਫਿਰ ਲੋਕਾਂ ਨੇ ਕਹਿਣਾ ਵੀ ਗਦਾਰ, ਫਿਰ ਗੁੱਸਾ ਕਰਦੇ ਆ। ਇਹ ਤਾਂ ਹੁਣ ਕਾਲੀਆਂ ਭੇ ਭੇਡੂ ਹੋ ਗਏ ਸਾਰੇ, ਮਤਲਬ ਕਹਿੰਦੇ ਹੀ ਆ ਲੋਕ ਵੀ ਕਾਲੀਆਂ ਭੇਡਾਂ ਜੀ ਸਿੱਖ ਪੰਥ 'ਚ ਆ ਵੜੀਆਂ, ਕਿੱਧਰੋਂ ਆ ਵੜੀਆਂ, ਕੋਈ ਕੁਛ ਬੋਲਦਾ। ਖਾਸ ਕਰਕੇ ਸਾਨੂੰ ਜਿਹੜੇ ਸਾਡੇ ਵਿਰੋਧੀ ਉਹੀ ਨਹੀਂ ਟਿਕਣ ਦਿੰਦੇ, ਤੇ ਉਹ ਕਹਿੰਦੇ ਤੁਹਾਡੇ ਕਿਹੜੇ ਇੱਕ ਹੈ।
ਸਾਨੂੰ ਜਿਹੜੇ ਸਾਡੇ ਵਿਰੋਧੀ ਹੈ ਹੋਰ ਪਾਰਟੀਆਂ ਵਾਲੇ, ਉਹ ਸਾਨੂੰ ਕਹਿੰਦੇ ਵੀ ਥੋੜਾ ਇੱਕ ਦਾ ਹੈ ਨਹੀਂ, ਤੁਸੀਂ ਕਿਆ ਕਰੋਗੇ? ਸਾਨੂੰ ਏਕੇ ਦਾ ਸਬੂਤ ਦੇਣਾ ਚਾਹੀਦਾ। ਸਾਡੀ ਪੱਗ ਹੈ ਜਿਹੜੀ, ਉਹਨੂੰ ਵੀ ਹੱਥ ਪਾ ਲਿਆ ਮੋਦੀ ਸਾਹਿਬ ਨੇ, ਕਿੰਨੀ ਮਾੜੀ ਗੱਲ ਹੈ। ਆਇਆ ਕਿਸੇ ਦਾ ਬਿਆਨ ਹੈ? ਹੈਲਮਟ ਆ ਗਿਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕੱਲ੍ਹ ਕਿਹਾ ਵੀ ਮਾੜਾ ਮੋਟਾ ਕਿਹਾ ਸੁਖਬੀਰ ਬਾਦਲ ਨਹੀਂ, ਉਹ ਕਹਿੰਦੇ ਵੀ ਅਸੀਂ ਉਹ ਬਿਲਕੁਲ ਅਸੀਂ ਮੋਰਚਾ ਲਾਉਂਗੇ ਜੇ ਬਿਆਨ ਨਾ ਵਾਪਸ ਲਿਆ। ਕਿਹੜਾ ਵਾਪਸ ਲਿਆ? ਕੁਛ ਵੀ ਨਹੀਂ। ਇਸ ਕਰਕੇ ਮੇਰੀ ਬੇਨਤੀ ਹੱਥ ਬੰਨ੍ਹ ਕੇ ਵੀ ਸਿੱਖ ਕੌਮ ਨੇ ਬਹੁਤ ਤਸ਼ੱਦਦ ਝੱਲਿਆ, ਮੁੰਡੇ ਮਰ ਗਏ, ਨੌਜਵਾਨ ਪਰਿਵਾਰ ਦੇ ਪਰਿਵਾਰ ਖਾਲੀ ਹੋ ਗਏ, ਤਾਂ ਕਰਕੇ ਸਾਰੇ ਉਹਦੇ ਚੰਡੀਗੜ੍ਹ ਦੀ ਧਰਤੀ ਜਾਓ। ਪਰ ਆ ਤਾਂ ਬਾਪੂ ਜੀ ਨੂੰ ਉਹਨਾਂ ਰੋਕਤਾ ਵੀ ਅੱਗੇ ਨਹੀਂ ਜਾਣਾ, ਨਹੀਂ ਦਿੱਲੀ ਨਾਲੋਂ ਬੜਾ ਬੈਰੀਕੇਡ ਨਹੀਂ ਸੀ ਇਹ। ਹਾਂਜੀ, ਇਹਦਾ ਦੋ ਘੰਟੇ ਚੱਕ ਦਿੰਦੇ ਲੋਕ। ਇਹ ਤਾਂ ਦਿੱਲੀ ਦੇ ਵਿੱਚ ਐਡੇ ਐਡੇ ਉਹ ਅਸੀਂ ਚੱਕੇ ਪਏ ਪੱਥਰ, ਟਰੈਕਟਰ ਦੇ ਬੈਂਫਰ ਲਾ ਲਾ ਭਗਾ ਭਗਾ ਮਾਰੇ, ਉਰੇ ਤਾਂ ਕੁਝ ਵੀ ਨਹੀਂ ਸੀ। ਜੇ ਸਾਡੀ ਏਕਤਾ ਹੁੰਦੀ ਅਸੀਂ ਤਾਂ ਸ਼ਾਮ ਨੂੰ ਦੋ ਘੰਟੇ ਸੈਕਟਰੀਏਟ ਘੇਰ ਲਈਏ, ਪਰ ਬਾਪੂ ਜੀ ਨਹੀਂ ਕਹਿੰਦੇ ਵੀ ਤੁਸੀਂ ਜਾਣਾ ਨਹੀਂ। ਇਸ ਕਰਕੇ ਸ਼ਾਂਤਮਈ ਧਰਨਾ ਅਸੀਂ ਕਹਿੰਦੇ ਅਸੀਂ ਸ਼ਾਂਤਮਈ ਰਹੇ ਵੀ, ਪਰ ਸਿੱਖਾਂ ਨੂੰ ਬੇਨਤੀ ਹੈ ਆ ਮੋਹਾਲੀ ਮੋਹਾਲੀ ਚੰਡੀਗੜ੍ਹ ਵਾਲੇ ਉਰੇ ਸਾਡਾ ਉਹ ਟੀਵੀ ਦੇਖਣ ਦਾ ਖਾਤਰ ਸੀ ਉਹ ਇੱਥੇ ਆਉਣ, ਗਰਾਊਂਡ ਤੇ ਆ ਕੇ ਕੰਮ ਕਰਨ। ਤੁਹਾਡੇ ਮਾ ਇਹੀ ਅਪੀਲ ਹੈ। ਬਾਹਰ ਸਾਰੀ ਸੰਗਤ ਨੂੰ ਕੋਈ ਗਲਤ ਬੋਲਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਵਾਹਿਗੁਰੂ ਜੀ ਫਤਿਹ। ਬਹੁਤ ਵਧੀਆ ਜਿਹੜੀਆਂ ਹਰ ਇੱਕ ਨੂੰ ਝੰਜੋੜਨ ਵਾਲੀਆਂ ਗੱਲਾਂ ਵੀਰ ਜੀ ਉਹਨਾਂ ਨੇ ਕੀਤੀਆਂ ਨੇ, ਔਰ ਇਹ ਵੀ ਗੱਲ ਕਹੀ ਹੈ ਕਿ ਸਾਨੂੰ ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਹੁਣ ਲੋੜ ਆ ਕਿ ਇਹ ਆਖਰੀ ਮੋਰਚਾ ਸਾਬਤ ਹੋਵੇ, ਇੱਕ ਮੰਚ ਤੇ ਇਕੱਠੇ ਹੋ ਕੇ ਗੱਲਬਾਤ ਕਰਨ ਦੀ ਲੋੜ ਆ। ਤੇ ਸਾਡੇ ਨਾਲ ਵੀਰ ਜੀ ਜੁੜੇ ਨੇ, ਗੱਲਬਾਤ ਕਰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ ਜੀ ਫਤਿਹ ਜੀ।
ਮੋਰਚੇ ਨੂੰ ਵੇਖਦੇ ਹੋਏ ਕੀ ਕਹਿ ਰਹੇ ਹੋ ਕਿ ਜਿੱਦਾਂ ਇਹ ਮੋਰਚਾ, ਬਹੁਤ ਸਾਰੇ ਮੋਰਚੇ ਲੱਗੇ ਨੇ, ਪਰ ਇਹ ਮੋਰਚਾ ਚਾਰ ਮੰਗਾਂ ਨੂੰ ਰੱਖ ਪ੍ਰਮੁੱਖ ਰੱਖਿਆ ਗਿਆ ਔਰ ਚਾਰੇ ਮੰਗਾਂ ਵੀ ਬਹੁਤ ਜਾਇਜ਼ ਨੇ ਔਰ ਕਿਸੇ ਸੰਵਿਧਾਨ ਦੇ ਉਲਟ ਵੀ ਨਹੀਂ ਹੈਗੀਆਂ, ਫਿਰ ਕਿਵੇਂ ਵੇਖਦੇ ਹੋ ਸਰ?
ਦੇਖੋ, ਗੱਲ ਇਹ ਹੈ ਕਿ ਜਿਹੜੇ ਸਮੂਹਿਕ ਮੋਰਚੇ ਲੱਗੇ ਹੁੰਦੇ ਨੇ ਨਾ, ਹੁਣ ਇਹ ਜਿੰਨੇ ਵੀ ਸੱਜਣ ਇੱਥੇ ਨੇ ਮੋਰਚੇ ਦੇ ਉੱਤੇ, ਉਹ ਕਿਹੜੀ ਪਾਰਟੀ ਨਾਲ ਨੇ, ਕੀ ਆਇਡੈਂਟੀਫਾਈ ਕਰ ਸਕਦੇ ਹੋ? ਨਹੀਂ ਨਾ। ਇਹ ਜਨ ਮੋਰਚਾ ਹੈ। ਜਦੋਂ ਜਨ ਮੋਰਚਾ ਹੁੰਦਾ ਨਾ ਜੀ, ਉਹ ਨਿੱਜ ਤੋਂ ਉੱਪਰ ਉੱਠ ਕੇ ਹੁੰਦਾ ਹੈ, ਆਪਣੇ ਆਪ ਦੇ ਬੈਨੀਫਿਟਸ ਨੂੰ ਤਿਆਗ ਕੇ ਹੁੰਦਾ, ਕੁਝ ਗਵਾ ਕੇ ਕੁਝ ਹਾਸਲ ਕਰਨ ਵਾਲਾ ਕੰਮ ਹੁੰਦਾ। ਹੁਣ ਇਸ ਵਕਤ ਇਹ ਜਿਹੜਾ ਮੋਰਚਾ ਹੈ, ਸੱਚ ਦਾ ਮੋਰਚਾ ਹੈ। ਇਹ ਸੱਚ ਕੀ ਹੈ? ਸੱਚ ਉਹ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਇਨਸਾਫ। ਇਸ ਤੋਂ ਵੱਡਾ ਸੱਚ ਕੀ ਹੋ ਸਕਦਾ ਹੈ? ਇਸ ਕਰਕੇ ਇਹ ਮੋਰਚੇ ਦੀ ਸਫਲਤਾ ਮਿਲਣੀ ਨਿਯਤ ਹੈ। ਅੱਜ ਮਿਲੇ, ਕੱਲ ਮਿਲੇ, ਪਰਸੋਂ ਮਿਲੇ, ਸਮਾਂ ਬਾਧਕ ਨਹੀਂ ਹੈ, ਲੇਕਿਨ ਰਿਜ਼ਲਟ ਬਿਲਕੁਲ ਨਤੀਜਾ ਸਾਹਮਣੇ ਹੈ। ਸੱਚ ਦਾ ਨਤੀਜਾ ਸਹੀ ਔਰ ਸਟੀਕ ਹੋਏਗਾ ਹੀ ਹੋਏਗਾ ਜੀ।
ਸੰਗਤਾਂ ਦਾ ਕਾਫੀ ਰੁਝਾਨ ਹੈ। ਸਵੇਰੇ ਸੰਗਤਾਂ ਭਾਵੇਂ ਘੱਟ ਲੱਗ ਰਹੀਆਂ ਸਨ, ਪਰ ਹੁਣ ਲਗਾਤਾਰ ਗੱਡੀਆਂ ਦੀ ਗਿਣਤੀ, ਸੰਗਤ ਦੀ ਗਿਣਤੀ, ਲੰਗਰ ਵੀ ਵੱਧ ਗਏ ਨੇ ਤੇ ਵੱਧਦੀ ਜਾ ਰਹੀ ਹੈ। ਔਰ ਸਰਕਾਰ ਦਾ ਕੋਈ ਨੁਮਾਇੰਦਾ ਹੁਣ ਤੱਕ ਗੱਲ ਕਰਨ ਲਈ ਇੱਥੇ ਆਇਆ?
ਦੇਖੋ, ਗੱਲ ਇਹ ਹੈ ਕਿ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਨਿਡਰਤਾ, ਇੱਕ ਡਰ।
ਨਿਡਰਤਾ ਉਸੇ ਇਨਸਾਨ ਚ ਹੁੰਦੀ ਹੈ, ਜਿਵੇਂ ਪਹਿਲਾਂ ਮੈਂ ਬੇਨਤੀ ਕੀਤੀ ਸੀ, ਜਿਸ ਨੇ ਨਿੱਜ ਤਿਆਗਿਆ ਹੋਵੇ, ਜਿਸ ਨੂੰ ਕੋਈ ਉਸ ਦਾ ਫਿਰ ਖੌਫ ਚੱਕਿਆ ਜਾਂਦਾ, ਔਰ ਜਿਸ ਦੇ ਅੰਦਰ ਕਾਲਖ ਹੈ ਉਹਨੂੰ ਡਰ ਹੁੰਦਾ ਹੈ। ਉਹਨੂੰ ਪਤਾ ਹੈ ਕਿ ਇੱਥੇ ਆ ਕੇ ਉਹਨਾਂ ਦੀ ਬੇਪੱਤੀ ਹੀ ਹੋਣੀ ਹੈ, ਕਿਉਂਕਿ ਉਹ ਸੱਚ ਦੇ ਰਾਹ ਤੇ ਚੱਲ ਨਹੀਂ ਸਕਦੇ। ਇਸ ਕਰਕੇ ਨਹੀਂ ਕੋਈ ਸਰਕਾਰ ਵਾਲਾ ਬੋੜ ਰਿਹਾ। ਲੇਕਿਨ ਅਲਟੀਮੇਟਲੀ ਜਿਵੇਂ ਉੱਥੇ ਕਿਸਾਨ ਮੋਰਚਾ ਲੱਗਿਆ ਸੀ, ਕਿਸਾਨ ਮੋਰਚਾ ਸੱਚ ਦੇ ਉੱਤੇ ਲੱਗਿਆ ਸੀ, ਤਿੰਨ ਕਾਨੂੰਨਾਂ ਤੇ, ਅਲਟੀਮੇਟਲੀ ਸਰਕਾਰ ਨੂੰ ਉਹ ਖਤਮ ਕਰਨੇ ਪਏ ਨਾ, ਤੇ ਇੱਥੇ ਵੀ ਇਨਸਾਫ ਦੇਣਾ ਪਏਗਾ।
ਧੰਨਵਾਦ ਜੀ। ਅ, ਵੀਰ ਜੀ ਉਹਨਾਂ ਨੇ ਕਿਹਾ ਕਿ ਭਾਵੇਂ ਮੋਰਚਾ ਲੰਮਾ ਸਮੇਂ, ਇਹਦਾ ਸਮਾਂ ਬਦਕ ਨਹੀਂ ਹੈ, ਪਰ ਮੋਰਚੇ ਵਿੱਚ ਇਨਸਾਫ ਮਿਲਣਾ ਔਰ ਇਸ ਮੋਰਚੇ ਅ, ਦਾ ਇੱਕ ਪਾਸੜ ਹੋਣਾ ਅ, ਅਤੀ ਜ਼ਰੂਰੀ ਹੈ ਔਰ ਹੋ ਕੇ ਰਹੇਗਾ, ਕਿਉਂਕਿ ਉਨਾ ਚਿਰ ਸੰਗਤਾਂ ਵੱਲੋਂ, ਲੋਕਾਂ ਵੱਲੋਂ ਜਿਹੜੇ ਜਨ ਮੋਰਚਾ ਹੈ, ਇਹ ਉਤਨਾ ਚਿਰ ਉੱਠਣਗੇ ਨਹੀਂ ਜਿਤਨਾ ਚਿਰ ਇਸ ਮੋਰਚੇ ਨੂੰ ਅਸੀਂ ਅ, ਫਤਿਹ ਨਹੀਂ ਕਰ ਲੈਂਦੇ।